ਨਿਰੰਜਨ ਸਿੰਘ ਹੋਰਾਂ ਬਾਰੇ, ਸਾਬਕਾ ਅਧਿਕਾਰੀ ਨੇ ED ਤੇ। ਤੇ ਕੁਛ ਨਾ ਕਈ ਵਾਰੀ ਤਾਂ ਕੋਈ ਸਵਾਲ ਹੁੰਦਾ ਤੇ ਕਈ ਵਾਰੀ ਕੋਈ ਜਵਾਬ ਪਹਿਲਾਂ ਆ ਜਾਂਦਾ, ਸਵਾਲ ਬਾਅਦ ਚ ਬਣਦਾ। ਉਹਨਾਂ ਨੇ ਜਿਹੜੀ ਗੱਲ ਕਹੀ ਕਿ ਮੇਰੇ ਜਿਹੜੇ ਸੀਨੀਅਰ ਸੀਗੇ ਉਹ ਕਹਿੰਦੇ ਵੱਡੀਆਂ ਮੱਛੀਆਂ ਨੂੰ ਬਚਾਉਣ ਲਈ ਲੱਗੇ ਰਹੇ। ਜਵਾਬ ਆ ਗਿਆ, ਪਰ ਇਹਦੇ ਨਾਲ ਕਈ ਸਾਰੇ ਸਵਾਲ ਵੀ ਆ ਗਿਆ ਕਿ ਭਾਈ ਤੁਸੀਂ ਵੀ ਉੱਥੋਂ ਹੀ ਆਏ ਹੋ, ਜਾਂ ਜੇ ਪਤਾ ਹੁੰਦਾ ਤੇ ਬੰਦਾ ਪਹਿਲਾਂ ਕਿਉਂ ਨਹੀਂ ਬੋਲਦਾ। ਕਿਵੇਂ ਦੇਖਦੇ ਹੋ ਇਹ ਸਾਰੇ ਸੰਦਰਭ ਨੂੰ, ਇਸ ਬਿਆਨ ਨੂੰ ਕਿਵੇਂ ਦੇਖਦੇ ਹੋ?
ਦੇਖੋ, Niranjan Singh ED ਦੇ ਵਿੱਚ ਬੜੇ ਤਜਰਬੇਕਾਰ ਅਧਿਕਾਰੀ ਰਹੇ ਆ।
ਜੀ।
ਜਿਹੜਾ ਮਾਮਲਾ ਭੋਲਾ ਡਰੱਗ ਰੈਕਟ ਦਾ,
ਹੂੰ
ਉਹਦੇ ਵਿੱਚ ਜਦੋਂ ਮਜੀਠੀਆ ਨੂੰ ਤਲਬ ਕੀਤਾ ਗਿਆ,
ਹੂੰ
ਇਹਨਾਂ ਦਾ ਤਬਾਦਲਾ ਕਰ ਦਿੱਤਾ ਗਿਆ ਸੀਗਾ ਕੋਲਕਾਤਾ,
ਹੂੰ ਨਿਰੰਜਨ ਸਿੰਘ ਜੀ ਦਾ।
ਨਿਰੰਜਨ ਸਿੰਘ ਜੀ ਦਾ।
ਜੀ।
ਠੀਕ ਹੈ, ਉਹ ਸਾਰੀਆਂ ਗੱਲਾਂ ਸਾਡੇ ਅੱਜ ਵੀ ਯਾਦ ਨੇ ਮੂੰਹ ਜ਼ੁਬਾਨੀ।
ਹੂੰ
ਫਿਰ ਹੋਇਆ ਕੀ ਸੀਗਾ ਕਿ ਬੜੇ ਪ੍ਰਸਿੱਧ ਵਕੀਲ ਨੇ ਨਵਕਿਰਨ ਸਿੰਘ, ਹਾਈ ਕੋਰਟ 'ਚ ਸਰਦਾਰ ਸਾਹਿਬ, ਉਹਨਾਂ ਨੇ ਤੇ ਕੁਝ ਹੋਰ ਸੱਜਣਾ ਨੇ ਹਾਈ ਕੋਰਟ ਦੇ ਵਿੱਚ ਜਾ ਕੇ ਮਾਮਲਾ ਉਹਨਾਂ ਦੀ ਦ੍ਰਿਸ਼ਟੀਗੋਚਰ ਕੀਤਾ ਕਿ ਬਈ ਆਹ ਕੁਝ ਚੱਲ ਰਿਹਾ ਜੀ।
ਹੂੰ ਜੀ। ਹੂੰ ਜੀ।
ਚਲੋ ਉਸ ਵੇਲੇ ਉਹਨਾਂ ਦਾ ਜਿਹੜਾ ਤਬਾਦਲਾ ਸੀ ਉਹ ਰੁਕ ਗਿਆ, ਕਿਉਂਕਿ ਸਿੱਧੀ ਹੁਣ ਆਬਜ਼ਰਵੇਸ਼ਨ ਜਿਹੜੀ ਆ ਉਹ ਕੋਰਟ ਦੀ ਹੋ ਗਈ।
ਹੂੰ ਹੂੰ
ਜਿਸ ਵੇਲੇ ਕੋਰਟ ਦੀ ਹੋ ਗਈ ਤੇ ਮੁੜ ਕੇ ਉਹ ਫਾਈਲ ਜਿਹੜੀ ਸੀ ਉਹ ਦਿੱਲੀ ਮੰਗਵਾ ਲਈ ਗਈ। ਇਹ ਮੁੱਕਦਾ ਸਾਰ ਤੁਹਾਨੂੰ ਮੈਂ ਦੱਸ ਦੇਣਾ ਕਹਾਣੀ ਦਾ, ਠੀਕ ਹੈ ਜੀ।
ਜੀ। ਜਦੋਂ ਫਾਈਲਾਂ ਦਿੱਲੀ ਜਾਂਦੀਆਂ ਫਿਰ ਫੈਸਲੇ ਤੇ ਰੋਕੀ ਜਾਂਦੇ ਨੇ।
ਜਦੋਂ ਦਿੱਲੀ ਗਈਆਂ ਤਾਂ ਸਮਝ ਲਓ ਫਿਰ ਬਹੁਤ ਕੁਝ ਹੋ ਜਾਂਦਾ ਹੈ ਜੀ।
ਜੀ।
ਇਸ ਤੋਂ ਇਲਾਵਾ ਇੱਕ ਮਾਮਲਾ ਹੈ, ਇੱਕ ਸਿੰਜਾਈ ਘੁਟਾਲਾ, ਉਹ ਆਪਣੇ ਏਰੀਏ ਨਾਲ ਜੁੜਿਆ ਹੋਇਆ ਹੈ, ਆਪਣੇ ਪਿੰਡਾਂ ਨਾਲ ਇਨਫੈਕਟ ਜੁੜਿਆ ਹੋਇਆ ਹੈ, ਲੰਬੀ ਹਲਕੇ ਨਾਲ ਹੀ ਜੁੜਿਆ ਜ਼ਿਆਦਾਤਰ।
ਹੂੰ ਜੀ। ਹੂੰ ਹੂੰ
ਸਿੰਜਾਈ ਘੁਟਾਲਾ ਬੋਲਦੇ ਆ।
ਹੂੰ
ਇੱਕ ਮਸਲਾ ਉਹਦੇ ਵਿੱਚ ਹੈ ਕਿ ਕੁਝ ਸਾਬਕਾ ਤੇ ਕੁਝ ਮੌਜੂਦਾ ਅਧਿਕਾਰੀ ਹੈ ਜਿਹੜੇ, ਉਹਨਾਂ ਬਾਰੇ ਕਿਹਾ ਜਾਂਦਾ ਹੈ ਕਿ ਉਹਨਾਂ ਨੇ ਉਸ ਵੇਲੇ
ਹੂੰ ਹੂੰ ਜੀ।
ਚਾਂਦੀ ਦੇ ਪਾਣੀ ਨਾਲ ਹੱਥ ਧੋਤੇ ਆ।
ਹੂੰ
ਗੁਰਿੰਦਰ ਸਿੰਘ ਜਿਹੜਾ ਠੇਕੇਦਾਰ ਹੁੰਦਾ ਸੀ, ਇਹ ਖਬਰਾਂ ਤੁਸੀਂ ਅਕਸਰ ਪੜ੍ਹੀਆਂ ਹੋਣਗੀਆਂ ਕਿਤੇ ਨਾ ਕਿਤੇ ਕਿ ਸਿੰਜਾਈ ਘੁਟਾਲਾ ਜੀ 1000 ਕਰੋੜ ਦਾ, 1100 ਕਰੋੜ ਦਾ ਜੀ, 1200 ਕਰੋੜ ਦਾ, ਬਹੁਤ ਚੱਲਿਆ ਕੰਮ, ਠੀਕ ਹੈ ਨਾ ਜੀ।
ਹੂੰ ਜੀ।
ਕਾਹਨ ਸਿੰਘ ਪੰਨੂ ਦਾ ਵੀ ਜ਼ਿਕਰ ਆਇਆ।
ਹੂੰ
ਕਾਹਨ ਸਿੰਘ ਪੰਨੂ ਤੁਹਾਨੂੰ ਪਤਾ ਨਾ ਬਹੁਤ ਰਿਸਪੈਕਟਡ ਨੇ, ਉਹਨਾਂ ਦਾ ਵੀ ਜ਼ਿਕਰ ਆਇਆ ਸੀ ਇਸ ਮਾਮਲੇ 'ਚ।
ਹੂੰ ਜੀ।
ਤਾਂ ਮਤਲਬ ਕਿ ਇਹ ਮਾਮਲਾ ਵੀ ਇੱਕ ਹੈ। ਇੱਕ ਤੁਹਾਨੂੰ ਯਾਦ ਹੋਏਗਾ ਆਪਣੇ ਇਧਰ ਮਾਝੇ ਏਰੀਏ ਦੇ ਵਿੱਚ, ਮਾਝਾ ਬੈਲਟ 'ਚ,
ਜੀ।
ਸ਼ਾਇਦ ਉਹ ਕੋਵਿਡ ਦਾ ਹੀ ਸਾਲ ਸੀਗਾ ਕਿ ਜ਼ਹਿਰੀਲੀ ਸ਼ਰਾਬ ਦੇ ਨਾਲ 100-125 ਬੰਦਾ ਮਰ ਗਿਆ ਸੀਗਾ।
ਹੂੰ ਜੀ।
ਉਹ ਬੜੀ ਵੱਡੀ ਟ੍ਰੈਜਡੀ ਸੀਗੀ।
ਹੂੰ
ਉਸ ਵੇਲੇ ਵੀ ਮਾਮਲਾ ਜਿਹੜਾ ਇੱਕ ਬਣਿਆ ਸੀਗਾ, ਉਹ ਸੁਪਰੀਮ ਕੋਰਟ ਤੱਕ ਵੀ ਗਿਆ, ਉਹਦਾ ਕੁਝ ਵੀ ਨਹੀਂ ਬਣਿਆ ਸੀ।
ਹੂੰ ਹੂੰ
ਸਮਝਿਆ ਜਾਂਦਾ ਕਿ ਉਹ ਮਾਫੀਆ ਬਹੁਤ ਤਗੜਾ ਸੀਗਾ।
ਹੂੰ
ਇਹ ਤਿੰਨਾਂ ਕੇਸਾਂ ਦੇ ਮੁਤਲਕ ਉਹ ਨਿਰੰਜਨ ਸਿੰਘ ਜੀ ਨੇ ਤਿੰਨ ਪੱਤਰ ਲਿਖੇ ਨੇ ਕਿ ਭਾਈ ਕੇਂਦਰ ਨੂੰ ਕਿ ਇਹਨਾਂ ਤੇ ਕਾਰਵਾਈ ਕਰੋ, ਕਾਰਵਾਈ ਕਿਉਂ ਨਹੀਂ ਕਰ ਰਹੇ ਤੁਸੀਂ?
ਹੂੰ ਜੀ ਜੀ ਜੀ।
ਤਾਂ ਹੁਣ ਉਹ ਕਹਿੰਦੇ ਕਿ ਜੇ ਨਹੀਂ ਤਾਂ ਫਿਰ ਮੈਂ ਕੋਰਟ ਦੇ ਵਿੱਚ ਮੂਵ ਹੋਊਂਗਾ।
ਹੂੰ
ਸੋ ਇਸ ਕਰਕੇ ਇਹ ਜਿਹੜਾ ਮਸਲਾ ਹੈ ਨਾ, ਉਹ ਹੁਣ ਦੇਖਣਾ ਹੋਏਗਾ ਕਿ ਨਿਰੰਜਨ ਸਿੰਘ ਝੁੱਕ ਕੇ ਅੱਡ ਤੋਂ ਕੋਰਟ ਜਾਂਦੇ ਆ ਕਿ ਨਹੀਂ।
ਹੂੰ
ਪਰ ਸ਼ਰਾਬ ਘੁਟਾਲੇ ਬਾਰੇ ਤਾਂ ਮੈਨੂੰ ਪਤਾ ਹੈ ਕਿ ਉਹ ਆਲਰੇਡੀ ਸੁਪਰੀਮ ਕੋਰਟ 'ਚ ਗਿਆ ਤੇ ਲਾਹਨਤਾਂ ਉੱਥੇ ਵੀ ਸਰਕਾਰ ਨੂੰ ਭਰਪੂਰ ਪਈਆਂ ਨੇ।
ਜੀ ਜੀ। ਹੂੰ ਬਿਲਕੁਲ।
ਇੱਕ ਸ਼ਾਇਦ ਜਿਹੜਾ ਸਿੰਚਾਈ ਘੁਟਾਲੇ ਵਾਲਾ ਮਾਮਲਾ ਹੈ, ਇਹ ਵੀ ਕੋਰਟ ਗਿਆ ਸੀਗਾ ਹਾਈ ਕੋਰਟ ਦੇ ਵਿੱਚ।
ਜੀ। ਹੂੰ
ਤਾਂ ਦੇਖਣਾ ਹੋਏਗਾ ਕਿ ਹੁਣ ਦੁਬਾਰ ਤੋਂ, ਕਿਉਂਕਿ ਉਸ ਮਾਮਲੇ 'ਚ ਜਿਹੜਾ ਭੋਲੇ ਵਾਲਾ ਮਾਮਲਾ ਹੈ, ਉਹ ਮਾਮਲੇ 'ਚ ਤਾਂ ਹਾਈ ਕੋਰਟ ਪਹਿਲਾਂ ਹੀ ਇਨਵੋਲਵ ਹੋ ਚੁੱਕਿਆ ਨਾ, ਮੈਂ ਜਿਵੇਂ ਤੁਹਾਨੂੰ ਦੱਸਿਆ।
ਹੂੰ ਜੀ ਜੀ।
ਹੁਣ ਰੌਚਕ ਹੋਏਗਾ ਕਿ ਅੱਗੇ ਕਿਸ ਤਰ੍ਹਾਂ ਨਿਰੰਜਨ ਸਿੰਘ ਸਫ਼ਰ ਨੂੰ ਪੈਂਦੇ ਆ ਤੇ ਉਹਨਾਂ ਦਾ ਇਹ ਸਫ਼ਰ ਜਿਹੜਾ ਹੈ ਉਹ ਕਿੰਨਾ ਮੁਸ਼ਕਲਾਂ ਭਰਿਆ ਰਹਿੰਦਾ ਹੈ।
ਹੂੰ ਜੀ।
ਤਾਂ ਉਹਦਾ ਨਿਰੰਜਨ ਸਿੰਘ ਗੱਲ ਕਰਨ ਦੇ ਵਿੱਚ ਵੀ ਦਮਦਾਰ ਨੇ, ਦਲੇਰ ਨੇ।
ਬਿਲਕੁਲ। ਹੂੰ
ਜੇ ਤੁਹਾਡੇ ਨਾਲ ਉਹ ਬੈਠੇ ਆ ਇੰਟਰਵਿਊ ਦੇ ਵਿੱਚ ਕਿਤੇ ਗੱਲ ਕਰ ਰਹੇ ਆ, ਬੜੀ ਠੋਕ ਕੇ ਗੱਲ ਕਰਦੇ ਆ, ਵਿਚਲੀਆਂ ਗੱਲਾਂ ਬਹੁਤ ਪਤਾ ਉਹਨਾਂ ਨੂੰ।
ਹੂੰ ਇਸੇ ਕਰਕੇ ਬੰਦਾ ਗੱਲ ਛੇੜਦਾ ਬਾਅਦ 'ਚ, ਨਹੀਂ ਤਾਂ ਰਿਟਾਇਰਮੈਂਟ ਤੋਂ ਬਾਅਦ ਅਗਲਾ ਵੈਸੇ ਹੀ ਕਹਿੰਦਾ ਵੀ ਆਪਣਾ ਹੋਇਆ ਨਿਬੜਿਆ, ਹੁਣ ਆਪਾਂ ਕੀ ਲੈਣਾ।
ਆ ਨਹੀਂ ਤੇ ਫਿਰ ਅਗਲਾ ਕਹਿੰਦਾ ਮੈਂ ਕੀ ਲੈਣਾ ਜੀ, ਮੇਰਾ ਤਾਂ ਜਿਹੜਾ ਸਰਵਿਸ ਦਾ ਟਾਈਮ ਪੂਰਾ ਹੋ ਗਿਆ।
ਜੀ। ਹੂੰ
ਤਾਂ ਖੈਰ ਇਹ ਹੁਣ ਦੇਖਣਾ ਹੋਏਗਾ ਕਿ ਅਗਲਾ ਕਦਮ ਇਹਨਾਂ ਦਾ ਕੀ ਹੋਏਗਾ ਜੀ।
ਜੀ ਜੀ। ਅੰਮ੍ਰਿਤਪਾਲ ਸਿੰਘ ਜੀ ਵੀ ਕਹਿ ਰਹੇ ਨੇ ਕਿ ਸਿੰਚਾਈ ਘੁਟਾਲੇ 'ਤੇ ਕਹਿੰਦੇ ਰੌਲਾ ਤਾਂ ਬਹੁਤ ਪੈਂਦਾ ਸੀ, ਪਰ ਰਿਜ਼ਲਟ ਕਹਿੰਦੇ ਉਹਦਾ ਅੱਜ ਤੱਕ ਨਹੀਂ ਆਇਆ। ਇੱਧਰ ਮਿੱਤਰ ਬਠਿੰਡੇ ਵਾਲੇ ਕਹਿ ਰਹੇ ਨੇ ਕਿ ਭਾਈ ਇਹ ਘੁਟਾਲਾ ਜਿਹੜਾ ਕਾਂਗਰਸ ਦੇ ਵੇਲੇ ਹੋਇਆ ਸੀ, ਜੇ ਨਿਰੰਜਨ ਸਿੰਘ ਬਾਰੇ ਜਾਣਨਾ ਤੇ ਮਜੀਠੀਆ ਸਾਹਿਬ ਨੂੰ ਪੁੱਛ ਲਓ, ਕਹਿੰਦੇ ਕਿਵੇਂ ਠੰਡ 'ਚ ਪਾਣੀ ਦੇ ਗਲਾਸ ਪੀਵੇ ਦੋਨੇ। ਮੁਕੱਦਰ ਸਿੰਘ ਜੀ ਕਹਿ ਰਹੇ ਨੇ।
ਅੱਛਾ, ਉਦੋਂ ਇੱਕ ਘਟਨਾ ਹੋਰ ਬੜੀ ਤਗੜੀ ਵਾਪਰੀ, ਜਦੋਂ ਮਜੀਠੀਏ ਨੂੰ ਤਲਬ ਕਰ ਲਿਆ ਤੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਯੁਵਾ ਮੋਰਚਾ ਵਾਲੇ ਸੀ ਉਹ ਪੁਤਲਾ ਫੂਕਣ ਆ ਗਏ, ਉਹ ਪੁਤਲਾ ਫੂਕਣ ਆ ਗਏ ਤੇ ਅਕਾਲੀਆਂ ਨੂੰ ਬੜਾ ਗੁੱਸਾ ਚੜਿਆ।
ਹੂੰ ਜੀ। ਹੂੰ
ਉਹ ਗਾਂਹ ਕੁਝ ਇਹਨਾਂ ਦਾ ਮਾਮਲਾ ਹੋ ਗਿਆ, ਉਹਨਾਂ ਨੇ ਪੁਤਲੇ ਗਾਂਹ ਇਹਨਾਂ ਦੇ ਕੱਢ ਲਏ। ਤਾਂ ਮਤਲਬ ਕਿ ਉਦੋਂ ਇੱਕੋ ਸਰਕਾਰ ਦੇ ਜਿਹੜੇ ਹਿੱਸੇਦਾਰ ਸੀਗੇ ਉਹ ਵੀ ਇਸ ਤਰ੍ਹਾਂ ਚੱਲ ਪਏ ਕਿ ਪੁਤਲੇ ਤੱਕ ਫੂਕਣੇ ਸ਼ੁਰੂ ਕਰਤੇ ਇੱਕ ਦੂਜੇ ਦੇ ਜੀ।
ਹੂੰ ਚਲੋ ਜੀ, ਚਲੋ ਚਲੋ। ਤਰਨ ਤਾਰਨ 'ਚ ਕਹਿੰਦੇ ਹੋਇਆ ਸੀ ਜ਼ਹਿਰੀਲੀ ਸ਼ਰਾਬ ਵਾਲਾ ਜਿਹੜਾ, ਜ਼ਹਿਰੀਲੀ ਸ਼ਰਾਬ ਵਾਲਾ ਜਿਹੜਾ ਕਹਿ ਰਿਹਾ ਕੇਸ ਕੋਵਿਡ ਦੇ ਵਿੱਚ।
ਜੰਡਿਆਲੇ ਤਰਨਤਾਰਨ ਇਸ ਏਰੀਏ ਦੇ ਵਿੱਚ ਹੈ ਜੀ।
ਹੂੰ।